ਪਹਿਲਗਾਮ ਦੇ ਉੱਤੇ ਅੱਤਵਾਦੀ ਹਮਲੇ ਦੇ ਵਿੱਚ ਕਈ ਹਿੰਦੂ ਪਰਿਵਾਰਾਂ ਦੇ ਨੌਜਵਾਨ ਤੇ ਲੈ ਕੇ ਬੱਚਿਆਂ ਤੱਕ ਨੂੰ ਜਿਹੜਾ ਹੈ ਉੱਥੇ ਨਿਸ਼ਾਨਾ ਬਣਾਇਆ ਗਿਆ ਤੇ ਉਹਨਾਂ ਦੀ ਦਰਦਨਾਕ ਮੌਤ ਅੱਤਵਾਦੀਆਂ ਵੱਲੋਂ ਕੀਤੀ ਗਈ। ਉਸ ਦੇ ਵਜੋਂ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਐਸੀ ਤਰ੍ਹਾਂ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਨਿਸ਼ਾਂਤ ਸ਼ਰਮਾ ਦੇ ਵੱਲੋਂ ਜਿੱਥੇ ਖਰੜ ਦੇ ਵਿੱਚ ਅੱਤਵਾਦ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਹੀ ਕਾਫਲੇ ਸਣੇ ਉਹ ਪਹਿਲਗਾਮ ਲਈ ਰਵਾਨਾ ਹੋ ਚੁੱਕੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ, ਕੀ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ।
ਸਾਰੇ ਜਿਹੜਾ ਸਾਡਾ ਸਮਾਨ ਪਹਿਲਗਾਮ ਤੱਕ ਜਾਣ ਲਈ ਬੈਗ ਜਿਹੜਾ ਖੋਲੀ ਆ, ਆਹ ਦੇਖੋ ਸਾਰਾ ਸਮਾਨ ਕੱਲ੍ਹ ਸਾਰਾ ਨਾਲ ਲੈ ਕੇ ਜਾ ਰਹੇ ਆ।
ਇਹ ਸਾਰਾ ਸਮਾਨ ਨਾਲ ਲੈ ਕੇ ਜਾ ਰਹੇ ਹੋ ਜੀ?
ਬਿਲਕੁਲ ਜੀ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਆਮ ਪਬਲਿਕ, ਜਿੱਦਾਂ ਸਾਡਾ ਧਰਮ ਪੁੱਛ ਪੁੱਛ ਕੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਸਾਨੂੰ ਵੀ ਬੜਾ ਕੁਛ ਧਰਮ ਪੁੱਛ ਪੁੱਛ ਕੇ ਕਰਨਾ ਚਾਹੀਦਾ।
ਦੇਖੋ, ਬੀਤੇ ਕੁਝ ਦਿਨਾਂ ਤੋਂ ਜਿਹੜਾ ਸਾਡੇ ਦੇਸ਼ ਦੇ ਵਿੱਚ ਮਾਹੌਲ ਬਣ ਰਿਹਾ, ਜਿਹੜਾ ਕਸ਼ਮੀਰ ਦੇ ਵਿੱਚ ਸਾਡਾ ਧਰਮ ਪੁੱਛ-ਪੁੱਛ ਕੇ ਸਾਨੂੰ ਟਾਰਗੇਟ ਕਰ ਕਰਕੇ ਮਾਰਿਆ ਜਾ ਰਿਹਾ। ਪਹਿਲਾਂ ਬੰਗਾਲ ਦੇ ਵਿੱਚ, ਪੰਜਾਬ ਦੇ ਵਿੱਚ ਹਿੰਦੂਆਂ ਨੂੰ ਟਾਰਗੇਟ ਕਰ ਕਰਕੇ ਮਾਰਿਆ ਜਾ ਰਿਹਾ। ਕਸ਼ਮੀਰ ਦੇ ਵਿੱਚ ਜਿਹੜੇ ਬੰਦੇ ਘੁੰਮਣ ਗਏ ਸੀਗੇ, ਉਹਨਾਂ ਨੂੰ ਜਾਤਾਂ ਪੁੱਛ ਪੁੱਛ ਕੇ ਵੀ ਤੂੰ ਹਿੰਦੂ ਹੈ, ਚੱਕ ਠਾ। ਜੇ ਤੂੰ ਕਲਮ, ਜੇ ਕਿਸੇ ਨੇ ਕਹਿਤਾ ਵੀ ਜਾਨ ਬਚਾਉਣ ਲਈ ਖਾਤਰ ਜੀ ਮੈਂ ਮੁਸਲਮਾਨ ਆ, ਉਹਨੂੰ ਕਿਹਾ ਕਲਮਾ ਪੜ੍ਹ। ਤੇ ਅਸੀਂ ਮੋਦੀ ਸਰਕਾਰ ਤੋਂ ਮੰਗ ਕਰਦੇ ਹਾਂ ਇਹਨਾਂ ਦਾ ਖੂਨ ਦਾ ਕਤਰੇ ਕਤਰੇ ਦਾ ਬਦਲਾ ਲਿੱਤਾ ਜਾਵੇ। ਉਹਨਾਂ ਨੇ ਸਾਨੂੰ ਟਾਰਗੇਟ ਕਰਕੇ ਮਾਰਿਆ ਕਿ ਅਸੀਂ ਹਿੰਦੂਆਂ, ਹਿੰਦੂ ਹਿੰਦੂ ਨੇ, ਇਸ ਕਰਕੇ ਮਾਰਿਆ ਗਿਆ ਸੀ। ਫੌਜ ਦੀ ਹੌਸਲਾ ਅਫਜ਼ਾਈ ਕਰਨ ਲਈ ਸ਼ਿਵ ਸੈਨਾ ਹਿੰਦ ਵੱਲੋਂ ਮੇਰੇ ਨਾਲ ਸਾਰੀ ਸਮੁੱਚੀ ਨਾਰਥ ਦੀ ਟੀਮ, ਸਾਡੇ ਮੀਡੀਆ ਐਡਵਾਈਜ਼ਰ ਕਮਲ ਜੀ, ਜਿੰਨੀ ਸਾਡੀ ਟੀਮ ਹੈ, ਧਰਮ ਗੁਰੂ ਸਾਡੇ ਰੰਜਨ ਸ਼ਾਸਤਰੀ ਜੀ, ਸੂਬੇ ਦੇ ਪ੍ਰਧਾਨ ਅਨੁਜ ਗੁਪਤਾ ਜੀ, ਗੌਤਮ ਸ਼ਰਮਾ ਜੀ, ਕਾਲਾ ਪੱਟੀ, ਆਸ਼ਾ ਕਾਲੀਏ, ਸਾਰੇ ਅਸੀਂ ਪਹਿਲਗਾਮ ਜਾ ਰਹੇ ਹਾਂ। ਅਸੀਂ ਆਪਣੇ ਬੈਗ ਬਿਸਤਰੇ ਸਾਰੇ ਨਾਲ ਲੈ ਕੇ ਜਾ ਰਹੇ ਹਾਂ। ਉੱਥੇ ਜਾ ਕੇ ਅਸੀਂ ਫੌਜ ਦੀ ਹੌਸਲਾ ਅਫਜ਼ਾਈ ਕਰਾਂਗੇ। ਇਸ ਦੇ ਨਾਲ ਨਾਲ ਅਸੀਂ ਪੰਜਾਬ ਭਰ ਦੇ ਵਿੱਚ ਹੀ ਹਿੰਦੂ ਨਿਆਂ ਯਾਤਰਾ ਕੱਢਾਂਗੇ। ਇਸ ਹਿੰਦੂ ਨਿਆਂ ਯਾਤਰਾ ਮਕਸਦ ਹੋਏਗਾ ਜਿੱਥੇ ਜਿੱਥੇ ਹਿੰਦੂ ਟਾਰਗੇਟ ਕੀਤੇ ਜਾਂਦੇ, ਜਿਵੇਂ ਬ੍ਰਿਗੇਡੀਅਰ ਗੁਗਨੇਜਾ, ਦੁਰਗਾ ਗੁਪਤਾ, ਅਮਿਤ ਸ਼ਰਮਾ ਲੁਧਿਆਣੇ ਤੋਂ, ਰਵਿੰਦਰ ਸਾਈ ਆਰਐਸਐਸ ਤੋਂ, ਵਿਕਾਸ ਪ੍ਰਭਾਕਰ ਨੰਗਲ ਤੋਂ। ਇਹਨਾਂ ਨੂੰ ਕਿਉਂ ਮਾਰਿਆ? ਕਿਉਂਕਿ ਹਿੰਦੂ ਕਮਿਊਨਿਟੀ ਦੀ ਗੱਲ ਕਰਦੇ ਸੀ। ਸੂਰੀ ਸਾਹਿਬ ਅੰਮ੍ਰਿਤਸਰ ਤੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਜਿੱਥੇ ਜਿੱਥੇ ਹਿੰਦੂ ਸ਼ਹੀਦ ਹੁੰਦੇ ਨੇ, ਉਹਨਾਂ ਅੱਤਵਾਦ ਦਾ ਅੱਤਵਾਦ ਪੀੜਤ ਦਾ ਦਰਜਾ ਦਿੱਤਾ ਜਾਵੇ। ਤੇ ਜਿੱਦਾਂ ਪੰਜਾਬ ਪੁਲਿਸ ਦੇ ਸ਼ਹੀਦ ਜਵਾਨਾਂ ਨੂੰ ਗ੍ਰੇਟ ਏਸ਼ੀਆ ਐਕਟ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਦਿੰਦੀ ਹੈ, ਉੱਦਾਂ ਹਿੰਦੂ ਅੱਤਵਾਦ ਪੀੜਤਾਂ ਨੂੰ ਦਿੱਤੀ ਜਾਵੇ।
ਤੇ ਭਾਜੀ, ਤੁਹਾਨੂੰ ਰਸਤੇ 'ਚ ਜੇ ਕੋਈ ਰੋਕਣ ਲੱਗ ਗਿਆ ਤੁਹਾਨੂੰ ਕੋਈ ਜਾਣ ਦੇਣਗੇ? ਤੁਹਾਨੂੰ ਲੱਗਦਾ ਕਿ ਉੱਥੇ ਤੁਹਾਨੂੰ ਪੂਰੇ
ਕੌਣ ਰੋਕੇਗਾ? ਜਾ ਦੇ ਫਿਰ ਕੌਣ ਰੋਕੇਗਾ ਜੀ?
ਪ੍ਰਧਾਨ ਜੀ, ਧਮਕੀਆਂ ਤੁਹਾਨੂੰ ਬਹੁਤ ਆ ਚੁੱਕੀਆਂ ਨੇ। ਉੱਥੇ ਵੀ ਜਿਹੜਾ ਨੇ ਹਮਲਾ ਹੋਇਆ, ਹੁਣ ਵੀ ਜਿਹੜਾ ਹੈ ਤੁਸੀਂ ਉੱਥੇ ਜਾ ਰਹੇ ਹੋ, ਕਿਆ ਤੁਸੀਂ ਸਿਕਿਉਰ ਹੋ ਜੀ ਉੱਥੇ ਜਾਣ ਦੇ ਲਈ?
ਦੇਖੋ ਜੀ, ਮੌਤ ਆਣੀ ਹੈ, ਇੱਕ ਦਿਨ ਆਣੀ ਆ। ਜੇ ਸਾਡੀ ਮੌਤ ਨਾਲ ਕਿਸੇ ਨੂੰ ਕੋਈ ਫਾਇਦਾ ਹੁੰਦਾ, ਸਾਡੀ ਸ਼ਹਾਦਤ ਨਾਲ ਇਹ ਕੰਮ ਰੁਕਦਾ। ਮੈਂ ਆਪਣੀ ਸ਼ਹਾਦਤ ਦੇਣ ਨੂੰ ਤਿਆਰ ਹਾਂ, ਮੌਤ ਦਾ ਸਾਨੂੰ ਕੋਈ ਡਰ ਨਹੀਂ ਹੈ। ਆਤੰਕਵਾਦ ਔਰ ਗੈਂਗਸਟਰਵਾਦ ਦੇ ਖਿਲਾਫ ਬੋਲਦੇ ਆ ਤੇ ਬੋਲਦੇ ਰਵਾਂਗੇ।
ਜੇ ਪ੍ਰਸ਼ਾਸਨ ਨੇ ਤੁਹਾਨੂੰ ਰੋਕਿਆ ਜੀ, ਰੋਕਣ ਤੇ ਪੂਰੀ ਕੋਸ਼ਿਸ਼ ਕਰੇਗਾ ਪ੍ਰਸ਼ਾਸਨ, ਤੁਹਾਨੂੰ ਜਾਣ ਨਹੀਂ ਦੇਗਾ, ਅਗਰ ਰੋਕਿਆ ਤਾਂ ਫਿਰ ਕੀ ਕਰੋਗੇ ਜੀ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਅਸੀਂ ਕਿਹੜਾ ਕੋਈ ਦੇਸ਼ ਵਿਰੋਧੀ ਕੰਮ ਕਰ ਰਹੇ ਹਾਂ? ਅਸੀਂ ਤਾਂ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਵਾਲੇ ਦੇ ਖਿਲਾਫ ਕੰਮ ਕਰ ਰਹੇ ਹਾਂ। ਅਸੀਂ ਕੋਈ ਦੇਸ਼ ਦੇ ਖਿਲਾਫ ਕੰਮ ਨਹੀਂ ਕਰ ਰਹੇ, ਸੰਵਿਧਾਨ ਦੇ ਖਿਲਾਫ ਕੰਮ ਨਹੀਂ ਕਰ ਰਹੇ, ਸਰਕਾਰ ਦੇ ਖਿਲਾਫ ਕੰਮ ਨਹੀਂ ਕਰ ਰਹੇ, ਅਸੀਂ ਭਾਰਤੀ ਫੌਜ ਦੇ ਹੱਕ 'ਚ ਕੰਮ ਕਰ ਰਹੇ ਹਾਂ। ਭਾਰਤ ਮਾਤਾ ਕੀ ਵੰਦੇ ਵੰਦੇ।
ਪ੍ਰਧਾਨ ਜੀ, ਪੰਜਾਬ ਸਰਕਾਰ ਦੇ ਵੱਲੋਂ ਵੀ ਬਹੁਤ ਵੱਡੇ ਕਦਮ ਚੁੱਕੇ ਗਏ ਨੇ। ਅਹ ਸਿੰਧੂ ਸੰਧੀ ਜਿਹੜੀ ਆ ਖਤਮ ਕਰ ਦਿੱਤੀ ਆ, ਅਟਾਰੀ ਬਾਰਡਰ ਜਿਹੜੇ ਨੇ ਬੰਦ ਕਰ ਦਿੱਤੇ ਨੇ।
ਪੰਜਾਬ ਸਰਕਾਰ ਨਹੀਂ, ਕੇਂਦਰ ਸਰਕਾਰ।
ਤੇ ਉਸ ਤੋਂ ਬਾਅਦ ਜਿਹੜਾ ਹੈ, ਜੇ ਆਪਾਂ ਗੱਲ ਕਰੀਏ ਤੇ ਜਿੰਨੇ ਵੀ ਪਾਕਿਸਤਾਨੀ ਉਰੇ ਬੈਠੇ ਸੀ ਅਫਸਰ, ਉਹਨਾਂ ਨੂੰ ਦੇਸ਼ ਛੱਡਣ ਦਾ ਜਿਹੜਾ ਹੈ ਕਹਿ ਦਿੱਤਾ, ਆਰਡਰ ਦੇ ਦਿੱਤੇ ਨੇ।
ਦੇਖੋ ਜੀ, ਸਾਨੂੰ ਸਾਰਿਆਂ ਨੂੰ ਮੋਦੀ ਸਾਹਿਬ ਤੋਂ, ਅਮਿਤ ਸ਼ਾਹ ਜੀ ਤੋਂ ਬੜੀਆਂ ਉਮੀਦਾਂ ਨੇ। ਹੁਣ ਸਾਨੂੰ ਸਾਨੂੰ ਉਮੀਦ ਹੈ ਕਿ ਕੁਝ ਵੱਡਾ ਹੋਣਾ ਚਾਹੀਦਾ। ਜਿਹੜੇ ਇਹ ਨਹੀਂ ਹੈ ਕਿ ਆਣਗੇ ਸਾਡੇ ਦੋ ਦਰਜਨਾਂ ਬੰਦੇ ਮਾਰ ਦੇਣਗੇ, ਸਾਡੀ ਫੌਜ ਵੀ ਉਹਨਾਂ ਨੂੰ ਮਾਰ ਦੇਗੀ। ਸਾਡੀ ਸੀਆਰਪੀ ਆਰਮੀ ਘੱਟ ਨਹੀਂ ਹੈ ਕਿਸੇ ਤੋਂ, ਪਰ ਤੇ ਬਾਰ-ਬਾਰ ਹੁਣ ਇੱਕੋ ਵਾਰ ਕੱਟੀ ਕੱਟਾ ਕੱਢਣਾ ਚਾਹੀਦਾ ਦੇਸ਼ ਨੂੰ।
ਸੈਂਟਰ ਤੋਂ ਕੀ ਮੰਗ ਕਰਦੇ ਹੋ ਪ੍ਰਧਾਨ ਜੀ?
ਕੇਂਦਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਪਾਕ ਅਧਿਕ੍ਰਿਤ ਕਸ਼ਮੀਰ ਹੈ, ਜਿਹੜਾ ਸਾਡਾ ਕਸ਼ਮੀਰ ਹੈ, ਸਾਡੇ ਵੱਲ ਹੋਣਾ ਚਾਹੀਦਾ। ਜਿਹੜੀ ਰੋਜ਼ ਦੀ ਲੜਾਈ ਖਤਮ ਹੋਣੀ ਚਾਹੀਦੀ ਹੈ। ਪਾਕਿਸਤਾਨ ਨਾਲ ਤਮਾਮ ਤਰ੍ਹਾਂ ਦੇ ਰਿਸ਼ਤੇ ਖਤਮ ਹੋਣੇ ਚਾਹੀਦੇ ਆ। ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਨਹੀਂ ਹੋਣਾ ਚਾਹੀਦਾ ਪਾਕਿਸਤਾਨ ਨਾਲ।
ਤੁਸੀਂ ਦੇਖਿਆ ਤਸਵੀਰਾਂ, ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਨੇ ਜਿੱਥੇ ਇਸ ਅੱਤਵਾਦੀ ਹਮਲੇ ਤੇ ਪਾਕਿਸਤਾਨ ਦੀ ਨਿੰਦਿਆ ਕੀਤੀ ਹੈ, ਉੱਥੇ ਹੀ ਕੇਂਦਰ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਪਾਕਿਸਤਾਨ ਨਾਲੋਂ ਸਾਰੇ ਰਿਸ਼ਤੇ ਤੋੜ ਲੈਣੇ ਚਾਹੀਦੇ ਨੇ ਤੇ ਕੜਾ ਜਿਹੜਾ ਹੈ ਇਸ ਦਾ ਵਿਰੋਧ ਕਰਨਾ ਚਾਹੀਦਾ ਹੈ। ਫਿਲਹਾਲ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਨੇ ਜੋ ਨਿਸ਼ਾਂਤ ਸ਼ਰਮਾ, ਉਹਨਾਂ ਦੇ ਵੱਲੋਂ ਆਪਣੇ ਕਾਫਲੇ ਸਣੇ ਪਹਿਲਗਾਮ ਲਈ ਰਵਾਨਾ ਹੋ ਚੁੱਕੇ ਨੇ। ਗੌਰ ਕਰਨਯੋਗ ਗੱਲ ਹੈ ਕਿ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਨੂੰ ਪਹਿਲਾਂ ਵੀ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ ਹੋਈਆਂ ਨੇ। ਕਿਆ ਉਹ ਆਪਣਾ ਇਹ ਯਾਤਰਾ ਜਿਹੜੀ ਹੈ ਪਹਿਲਗਾਮ ਤੱਕ ਕਾਫਲੇ ਸਣੇ ਜਾ ਰਹੇ ਨੇ, ਕਿਆ ਪ੍ਰਸ਼ਾਸਨ ਉਹਨਾਂ ਨੂੰ ਪਹੁੰਚਣ ਦੇਵੇਗਾ ਜਾਂ ਫਿਰ ਉਹ ਰਸਤੇ 'ਚ ਰੋਕ ਲੈਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।